ਸਤਿ ਸ਼੍ਰੀ ਅਕਾਲ ਜੀ ਨਮਸਕਾਰ ਵਾਇਕਲ ਜੀ ਕਾ ਖਾਲਸਾ ਵਾਇਕਲ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ ਚੀਫ ਸਪੋਕਸਮੈਨ ਆਮ ਆਦਮੀ ਪਾਰਟੀ ਪੰਜਾਬ ਐਮ ਐਲ ਏ ਹਲਕਾ ਅਜਨਾਲਾ ਮੈਂ ਦੁਨੀਆ ਭਰ ਦੇ ਪੰਜਾਬੀਆਂ ਨੂੰ ਜਿੱਥੇ-ਜਿੱਥੇ ਵੀ ਤੁਸੀਂ ਬੈਠੇ ਹੋ ਤੁਹਾਡੇ ਨਾਲ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ ਆ ਛਾਮੀ ਜਿਹੜੀ ਇੱਕ ਬੜੀ ਖਤਰਨਾਕ ਖਬਰ ਆਈ ਹੈ ਜਿਹੜੀ ਬਹੁਤ ਹੀ ਖਤਰਨਾਕ ਖੇਡ ਕੇਂਦਰ ਵਿੱਚ ਬੈਠੀ ਬੀ ਜੀ ਪੀ ਸਰਕਾਰ ਜਿਹੜੀ ਉਹ ਸਾਡੇ ਨਾਲ ਕੰਮ ਜਾਰੀ ਹੈ ਅਜੇ ਯੂਨੀਵਰਸਿਟੀ ਦਾ ਮਸਲਾ ਨਿਬੜਿਆ ਨਹੀਂ ਸੀਗਾ ਅਜੇ ਸਾਡੇ ਪਾਣੀ ਦੇ ਮਸਲੇ ਨਿਬੜੇ ਨਹੀਂ ਸੀਗੇ ਅਜੇ ਸਾਡੇ ਪਹਿਲੇ ਕਈ ਮਸਲੇ ਖੜੇ ਆ ਪਤਾ ਅੱਜ ਕੇਂਦਰ ਨੇ ਇੱਕ ਬਿੱਲ ਜਿਹੜਾ ਜਿਹੜਾ 1 ਦਸੰਬਰ ਨੂੰ ਲੋਕ ਸਭਾ ਦਾ ਸੈਸ਼ਨ ਸ਼ੁਰੂ ਹੋਦਿਆ ਉਹਦੇ ਚ ਲੈਉਣ ਦਾ ਫੈਸਲਾ ਕੀਤਾ 171ਵਾਂ ਸੋਧ ਬਿੱਲ ਜਿਹੜਾ ਉਹ ਲੈਉਣ ਦਾ ਫੈਸਲਾ ਕੀਤਾ ਚੰਡੀਗੜ੍ਹ ਤੋਂ ਜਿਹੜਾ ਉਹ ਭਾਰਾ 240 ਦੇ ਦੀਨ ਲੈਉਣ ਦੀ ਕੋਸ਼ਿਸ਼ ਕੀਤੀ ਜਾਦੀ ਹੈ ਏਹ ਦਾ ਬਤਲ ਹੈ ਕਿ ਜੇ ਚੰਡੀਗੜ੍ਹ ਤਾਰਾ 240 ਚ ਆ ਗਿਆ ਤੇ ਚੰਡੀਗੜ੍ਹ ਸਦਾ ਲਈ ਸਤ ਪੰਜਾਬ ਤੋਂ ਵੱਖ ਹੋ ਜਾਏਗਾ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਸਾਡੇ ਕੋਲ ਚੰਡੀਗੜ੍ਹ ਖੋਹਣ ਦੀ ਕੋਸ਼ਿਸ਼ ਕੀਤੀ ਜਾਦੀ ਹੈ ਕਦੀ ਚੰਡੀਗੜ੍ਹ ਜਿਹੜਾ ਚੰਡੀਗੜ੍ਹ ਦੀ ਜੁਨੀਅਰ ਅਸੇ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਦੀ ਜਿਹੜੀ ਉਹ ਵਿਧਾਨ ਸਭਾ ਵਾਲੀ ਬਿਲਡਿੰਗ ਹੈ ਉਹ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਦੀ ਕੁਝ ਕੀਤਾ ਜਾਂਦਾ ਕੇਂਦਰ ਸਰਕਾਰ ਸਮੇਂ ਦੀਆਂ ਸਰਕਾਰਾਂ ਨੇ ਪੰਜਾਬ ਨਾਲ ਪਹਿਲਾਂ ਹੀ ਬਹੁਤ ਧੱਕਾ ਕੀਤਾ ਜਦੋਂ ਪੰਜਾਬੀ ਸੂਬਾ ਬਣਿਆ ਸੀਗਾ ਉਦੋਂ ਹੀ ਇਹ ਤੈਅ ਹੋਇਆ ਸੀਗਾ ਕਿ ਇਹ ਰਾਜਧਾਨੀ ਜਿਹੜੀ ਚੰਡੀਗੜ੍ਹ ਦੀ ਐ ਕਿਉਂਕਿ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਝਾੜ ਕੇ ਸਾਡੇ ਪਿੰਡ ਝਾੜ ਕੇ ਇਹ ਰਾਜਧਾਨੀ ਬਣੀ ਹੀ ਸਾਡੀ ਮਲਕੀਤ ਤੇ ਬਣੀ ਸਾਡੀ ਜ਼ਮੀਰ ਤੇ ਬਣੀ ਐ ਇਸ ਕਰਕੇ ਇਸ ਨੂੰ ਕਦੇ ਵੀ ਛੱਡਿਆ ਨਹੀਂ ਜਾ ਸਕਦਾ ਇਸ ਕਰਕੇ ਇਹਨੂੰ ਕਦੇ ਵੀ ਕੇਂਦਰ ਵੱਲੋਂ ਕੀਤੀ ਜਾਂਦੀ ਹਰ ਕੋਸ਼ਿਸ਼ ਨੂੰ ਜਿਹੜਾ ਫੇਲ ਕੀਤਾ ਜਾਊਗਾ ਔਰ ਮੈਂ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਉਹ ਇੱਕਦੋਂ ਫੇਰ ਵਕਤ ਆ ਗਿਆ ਆਮ ਆਦਮੀ ਪਾਰਟੀ ਸਦਾ ਭਗਵਾਨ ਸਿੰਘ ਮਾਨ ਦੀਗਵਾਈ ਦੇ ਵਿੱਚ ਇਹ ਲੜਾਈ ਲੜੂਗੀ ਉਹਦਾ ਸੀ ਕਿਸੇ ਵੀ ਹਾਲਤ ਦੇ ਵਿੱਚ ਜੋ ਕੁਝ ਸਮਰਦੀ ਕਰਨਾ ਪਵੇ ਸਰ ਮੈਂ ਬੋਦੀ ਜੀ ਨੂੰ ਕਹਿਣਾ ਚਾਹੁੰਦਾ ਅਮਿਤ ਸ਼ਾਹ ਜੀ ਨੂੰ ਕਹਿਣਾ ਚਾਹੁੰਦਾ ਤੁਸੀਂ ਪਿੱਛੇ ਸਾਡਾ ਤਜਰਬਾ ਕਰ ਲਿਆ 1.5 ਸਾਲ ਦਿੱਲੀ ਦੀਆਂ ਛੜਕਾਂ ਤੇ ਬਹਿ ਕੇ ਕਸਾਨਾਂ ਨੇ ਜਿੱਦਾਂ ਤੁਹਾਡੀ ਧੌਂ ਦੇ ਵਿੱਚੋਂ ਕਿੱਲਾ ਕੱਢਿਆ ਸੀਗਾ ਜੇ ਤੁਹਾਨੂੰ ਕਿਤੇ ਹੁਣ ਵਹਿਮ ਹੈ ਤੁਸੀਂ ਦਬਾਵਾ ਚੰਡੀਗੜ੍ਹ ਵਾਲਾ ਮਹੱਲਾ ਛੇੜ ਕੇ ਸਾਨੂੰ ਉੱਥੇ ਲੋਕ ਸਭਾ ਦੇ ਰਾਜ ਸਭਾ ਦੇ ਅੰਦਰ ਵੀ ਬਾਹਰ ਵੀ ਛੜਕਾਂ ਤੇ ਵੀ ਕੁਝ ਵੀ ਕਰਨਾ ਪਵੇ ਸਾਨੂੰ ਕੁਝ ਵੀ ਕਰਨਾ ਪਵੇ ਚੰਡੀਗੜ੍ਹ ਵੱਲ ਕਿਸ ਨੂੰ ਵੇਖਣ ਨਹੀਂ ਦੇਵਾਂਗੇ ਚੰਡੀਗੜ੍ਹ ਵੱਲ ਕਿਸੇ ਨੂੰ ਵੇਖਣ ਨਹੀਂ ਦੇਵਾਂਗੇ ਚੰਡੀਗੜ੍ਹ ਪੰਜਾਬ ਦਾ ਹਰਿਆਣੇ ਨੇ ਜਿੱਥੇ ਆਪਣੀ ਰਾਜਧਾਨੀ ਬਣਾਉਣੀ ਆ ਜਾ ਕੇ ਬਣਾਵੇ ਚੰਡੀਗੜ ਸਾਡਾ ਸਾਡੀ ਧਰਤੀ ਤੇ ਬਣਿਆ ਸਾਡਾ ਖਿੜਿਆ ਫੁੱਲ گلاب ਦਾ ਚੰਡੀਗੜ ਪੰਜਾਬ ਦਾ ਮੈਂ ਕਹਿਣਾ ਚਾਹੁੰਦਾ ਕਿ ਇਹ ਕੰਮ ਨਾ ਕਰਿਓ ਔਰ ਮੈਂ ਵੀ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਪੰਜਾਬ ਦੇ ਵਿੱਚ ਨਵੇਂ-ਨਵੇਂ ਬੀਜੇਪੀ ਦੇ ਲੀਡਰ ਬਣੇ ਆ ਉਹ ਵੀ ਉਹ ਵੀ ਇਹਦੇ ਤੇ ਬੋਲਣ ਜਦਾ ਹੋਣ ਉਹ ਬੋਲਣ ਬਿੱਟੂ ਜੀ ਬੋਲਣ ਕੈਪਟਨ ਜੀ ਬੋਲਣ ਸਰੀਲ ਜਾਖੜ ਜੀ ਬੋਲਣ ਉਹ ਬੋਲਣ ਮਨਪੀਤ ਬਾਦਲ ਜੀ ਬੋਲਣ ਜਿਹੜੇ ਭਾਜਪਾ ਦੇ ਕਹਿੰਦੇ ਅਸੀਂ ਬੜੇ ਲੀਡਰ ਆ ਅਬ ਬੋਲੋ ਆਪਣੀ ਭਾਜਪਾ ਦਾ ਤੁਸੀਂ ਦੇਖ ਲਓ ਕੀ ਕੀ ਉਹਨਾਂ ਨੇ ਮੱਲੇ ਜਿਹੜਾ ਉਹ ਕੰਨ ਜਾ ਰਹੇ ਪੰਜਾਬ ਦੇ ਨਾਲ ਉਹ ਪੰਜਾਬ ਦੇ ਨਾਲ ਕੀ ਕੀ ਕੰਨ ਜਾ ਰਹੇ ਆ ਪੰਜਾਬ ਦੇ ਨਾਲ ਜਿਹੜਾ ਤੱਕਾ ਹੋ ਜਾ ਰਿਹਾ ਇਸ ਤੱਕੇ ਨੂੰ ਡੱਕਣ ਵਾਸਤੇ ਆਮ ਆਦਮੀ ਪਾਰਟੀ ਹਰ ਤਰ੍ਹਾਂ ਦਾ ਸ਼ਕਸ਼ ਕਰੂਗੀ ਹਰ ਤਰ੍ਹਾਂ ਦਾ ਕਾਨੂੰਨੀ ਵੀ ਆ ਲੋਕ ਸਭਾ ਵਿਧਾਨ ਸਭਾ ਦੇ ਅਵਾਜ਼ ਸਭਾ ਦੇ ਅੰਦਰ ਛੜਕਾਂ ਤੇ ਜੋ ਵੀ ਕਰਨਾ ਪਊਗਾ ਕਰਾਂਗੇ ਪਰ ਚੰਡੀਗੜ੍ਹ ਦੇ ਕਿਸ ਨੂੰ ਵੇਖ ਵੀ ਦਵਾਂਗੇ ਚੰਡੀਗੜ੍ਹ ਵੱਲ ਕਿਸ ਨੂੰ ਬੁਰੀ ਨਜ਼ਰ ਦੇ ਨਾਲ ਦੀ ਵੇਖ ਦਾਂਗੇ ਕਿਉਂਕਿ ਚੰਡੀਗੜ੍ਹ ਸਾਡੀ ਰੂਹ ਆ ਚੰਡੀਗੜ੍ਹ ਸਾਡੀ ਧਰਤੀ ਤੇ ਬਣਿਆ ਚੰਡੀਗੜ੍ਹ ਦੀ ਜਮੀਨ ਸਾਡੀ ਜਮੀਨ ਆ ਅਸੀਂ ਕੇਂਦਰ ਸਰਕਾਰ ਨੂੰ ਜਿਹੜਾ ਚੰਡੀਗੜ੍ਹ ਨੂੰ ਧਾਲਾ 240 ਦੇ ਅਧੀਨ ਲਿਆਉਂਦੀ ਜਿਹੜੀ ਉਹ ਕੋਸ਼ਿਸ਼ ਕਰਦੇ ਆ ਉਹਦਾ ਮਤਲਬ ਕੀ ਆ ਪੰਜਾਬ ਤੋਂ ਖੋ ਕੇ ਰਾਸ਼ਟਰਪਤੀ ਦੇ ਅੰਦਰ ਚੰਡੀਗੜ੍ਹ ਨੂੰ ਕਰਕੇ ਸਾਡਾ ਸਦਾ ਲਈ ਅਖਾਦਮ ਕੀਤਾ ਜਾਵੇ ਅਸੀਂ ਉਹ ਨਹੀਂ ਹੋਣ ਦਾਂਗੇ ਸੋ ਪੰਜਾਬੀਓ ਹੋ ਲਲਖੇ ਆਪਾਂ ਸਾਰੇ ਪੰਜਾਬ ਦੀ ਸਰਕਾਰ ਖੜੀ ਹੈ ਪੰਜਾਬ ਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਪੰਜਾਬ ਦੀ ਹਰ ਲੜਾਈ ਲੜੂਗੀ ਜੁਦੀਅਸਟਰੀ ਦੀ ਲੜਾਈ ਵੀ ਲੜੂਗੀ ਪਹਿਲਾਂ ਪਾਣੀਆਂ ਦੀ ਲੜਾਈ ਲੜੀ ਹੈ ਜਿੱਦਾਂ ਸਾਡਾ ਮੁੱਖ ਮੰਤਰੀ ਜਾ ਕੇ ਉੱਥੇ ਨੰਗਲ ਡੈਮ ਤੇ ਪਾਖੜਾ ਡੈਮ ਤੇ ਬੈਠ ਕੇ ਸੀਗੇ ਇੱਦਾਂ ਵੀ ਜੇ ਲੜਾਈ ਲੜਨੀ ਪਈ ਐ ਉੱਥੇ ਪਾਣੀ ਦੀ ਰਾਖੀ ਕੀਤੀ ਪਾਣੀ ਦਾ ਧਰਨਾ ਲਾਇਆ ਜੇ ਇਦਾਂ ਖੁੱੜ ਨਾਲ ਲੜਾਈ ਲੜਦੀ ਪਈ ਚੰਡੀਗੜ੍ਹ ਵਾਸਤੇ ਉਹ ਵੀ ਲੜਾਈ ਅਸੀਂ ਲੜਾਂਗੇ ਅਸੀਂ ਪੰਜਾਬ ਦਾ ਐਨਾ ਵੀ ਨੁਕਸਾਨ ਨਹੀਂ ਹੁੰਦਿਆਂਗੇ ਯਾਨੀ ਚੰਗੀ ਗੱਲ ਐ ਪਹਿਲਾਂ ਕਾਂਗਰਸ ਦੇ ਉਦੋਂ ਸਾਨੂੰ ਚੰਡੀਗੜ੍ਹ ਦੀ ਦਿੱਤਾ ਹੁਣ ਜਿਹੜਾ ਮਾੜਾ ਪੱਲਾ ਸਾਡਾ ਹੈਗਾ ਉਹਦੇ ਪ੍ਰਬੰਧਾਂ 'ਚ ਜਿਹੜਾ ਕੋਈ ਸਾਡਾ ਹਿੱਸਾ ਹੈਗਾ ਸਾਨੂੰ ਕੱਢ ਕੇ ਉਹਨੇ ਆਪਣੇ ਕੋਲ ਆ ਕੇ ਚੱਲਿਆ ਨਹੀਂ ਜਾਣਦਿਆਂਗੇ ਅਸੀਂ ਲੜਾਂਗੇ ਅਸੀਂ ਚੰਡੀਗੜ੍ਹ ਵਾਸਤੇ ਲੜਾਂਗੇ ਸੋ ਸਮੁੱਚੇ ਪੰਜਾਬੀਆਂ ਨੂੰ ਹਰ ਪੰਜਾਬੀ ਨੂੰ ਮੇਰੀ ਬੇਨਤੀ ਆ ਕੋਈ ਵੀ ਪੰਜਾਬੀ ਧਰਮਾਂ ਜਾਤਾਂ ਪਾਤਾਂ ਸਿਆਸਤਾਂ ਤੋਂ ਉੱਪਰ ਉੱਠ ਕੇ ਆਓ ਚੰਡੀਗੜ੍ਹ ਨੂੰ ਬਚਾਉਣਾ ਚੰਡੀਗੜ੍ਹ ਵਾਲ ਜਿਹੜਾ ਉਹ ਭਾਜੀਪੀ ਨੂੰ ਕੇਂਦਰ ਸਰਕਾਰ ਨੂੰ ਜਿਹੜਾ ਉਹ ਭੈੜੀ ਨਜ਼ਰ ਦੇ ਨਾਲ ਵੇਖਣ ਨਹੀਂ ਦੇਣਾ ਪੈਲ ਵੀ ਪਾਉਣ ਦੇਣਾ ਉਹ ਪੈਲ ਪਾ ਕੇ ਦਿਖਾਉਂਦੇ ਆ ਫਿਰ ਦੇਖਾਂਗੇ ਆਪਾਂ ਕੀ ਕਰਦੇ ਆ ਤਾਂ ਸੱਚ ਇਹ ਤੇ ਬੜੀ ਅਜੀਬ ਗੱਲ ਹੈ ਅੱਜ ਸਾਡੇ ਚੰਡੀਗੜ੍ਹ 'ਚ ਬੱਚੇ ਸਾਡੀਆਂ ਧੀਆ ਸਾਡੇ ਬੱਚੇ ਉੱਤੇ ਬੈਠੇ ਜੁਦੀ ਹਸਤੀ ਦੀ ਲੜਾਈ ਲੰਢੇ ਤੁਸੀਂ ਨਵਾਂ ਕੰਮ ਸ਼ੁਰੂ ਕਰਤਾ ਕੋਈ ਨਹੀਂ ਠੀਕਾ ਕਰਤਾ ਫਿਰ ਕੀ ਹੈ ਕਈ ਵਾਰ ਪੰਜਾਬੀ ਲੜਿਆ ਉਹ ਹਮ ਫਿਰ ਪੰਜਾਬੀ ਜਿਹੜਾ ਲੜਨਗੇ ਸੋ ਮੈਂ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਚੰਡੀਗੜ੍ਹ ਯੂਨੀਵਰਸਿਟੀ ਇਹ ਸਭ ਜੀ ਜਦ ਬਚਾਉਣ ਦਾ ਟਾਈਮ ਆ ਗਿਆ ਇਹ ਕੇਂਦਰ ਸਰਕਾਰ ਨੇ ਜਿੱਦਾਂ ਪਹਿਲੀਆਂ ਕਾਗਜ਼ੀਆਂ ਦੀਆਂ ਅੱਜ ਦੀ ਭਾਜਪਾ ਸਰਕਾਰ ਜੋ ਸਾਡੇ ਨਾਲ ਕੰਮ ਜਾਰੀ ਹੈ ਅਸੀਂ ਨਹੀਂ ਹੁੰਦਿਆਂਗੇ ਔਰ ਚੰਡੀਗੜ੍ਹ ਨਾਲ ਕਿਸੇ ਦਾ ਇੱਕ ਕਦਮ ਨਹੀਂ ਵਧਣ ਦਾਂਗੇ ਜਿਹੜਾ ਬੰਦਾ ਕਦਮ ਵਧਾਊਗਾ ਉਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਤੁਹਾਡਾ ਆਪਣਾ ਵਾਹਿਗੋਦੀਖਾ ਖਾਲਸਾ ਸਾਡਾ ਆਪਣਾ ਕੁਲਦੀਪ ਤਲਵੰਦ ਵਾਹਿਗੋਦੀਖਾ ਖਾਲਸਾ ਵਾਹਿਗੋਦੀਖੀ ਫਤਿਹ